ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਕੱਲ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਜਿਹੜੇ ਕਲਾਕਾਰਾਂ ਨੇ ਪਿੰਡ ਗੋਦ ਲਏ ਆ, ਉਹ ਪਿੰਡਾਂ ਦੇ ਨਾਂ ਜਨਤਕ ਕਰਨ, ਕਿਉਂਕਿ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਪਿਆ ਵੀ ਪਿੰਡ ਕਿਹੜੇ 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 ਕਲਾਕਾਰ ਨੇ ਗੋਦ ਲਏ ਆ। ਤੇ ਉਹਦੇ ਥੱਲੇ ਕਮੈਂਟ ਲੋਕਾਂ ਦੇ ਆਉਣੇ ਸ਼ੁਰੂ ਹੋ ਗਏ। ਕੁਝ ਬੰਦਿਆਂ ਦੇ ਮੈਨੂੰ ਫੋਨ ਵੀ ਆਏ, ਯਾਰ ਅਗਲੇ ਦੇ ਪੈਸੇ ਆ, ਅਗਲਾ ਲਾਵੇ ਨਾ ਲਾਵੇ, ਤੁਸੀਂ ਐਵੇਂ ਨਜਾਇਜ਼ ਹੀ ਬੋਲੀ ਜਾਂਦੇ ਜੇ। ਬਈ ਨਜਾਇਜ਼ ਨਹੀਂ ਬੋਲਦੇ, ਪੈਸੇ ਅਗਲੇ ਦੇ ਆ, ਅਗਲਾ ਲਾਵੇ ਨਾ ਲਾਵੇ। ਕਿਸੇ ਨੇ ਨਹੀਂ ਕਿਹਾ ਸੋਸ਼ਲ ਮੀਡੀਆ ਤੇ ਪਾਓ ਲਿਖ ਲਿਖ ਕੇ ਵੀ ਮੇਰੇ ਕੋਲ ਦਸ ਪਿੰਡ ਜੀ ਮੈਂ ਗੋਦ ਲੈ ਲਏ ਆ, ਮੈਂ ਪੰਜ ਪਿੰਡ ਗੋਦ ਲੈ ਲਏ ਆ। ਕੁਛ ਇਹੋ ਜਿਹਾ ਲਿਖਣ ਦੀ ਲੋੜ ਹੀ ਨਹੀਂ। ਜਦੋਂ ਆਪਾਂ ਨਹੀਂ ਕਰ ਸਕਦੇ, ਆਰਾਮਦਾਰੀ ਨਾਲ ਘਰੇ ਬੈਠੇ ਆ, ਆਪਦੇ ਮਾਲ ਡੰਗਰ ਨੂੰ ਪੱਠੇ ਪਾਓ, ਗੱਲ ਨਿਬੜੀ, ਕਹਾਣੀ ਪਾਰ। ਜਿਵੇਂ ਕਿ ਇਹ ਚਾਰ ਕਲਾਕਾਰਾਂ ਦੇ ਨਾਂ ਲੈ ਕੇ ਉਹਨਾਂ ਤੇ ਬੋਲਿਆ ਵੀ ਆਹ ਫਲਾਣਾ ਫਲਾਣਾ ਕਲਾਕਾਰ ਉਸ ਟਾਈਮ ਤੇ ਤਾਂ ਸੋਸ਼ਲ ਮੀਡੀਆ ਤੇ ਬੜਾ ਬੁੱਕ ਬੁੱਕ ਕੇ ਕਹਿਣ ਡਿਆ ਸੀ ਵੀ ਮੈਂ ਦਸ ਪਿੰਡ ਗੋਦ ਲੈ ਲਏ ਆ ਜੀ, ਮੈਂ ਪੰਜ ਪਿੰਡ ਗੋਦ ਲੈ ਲਏ ਆ, ਤੇ ਜਦੋਂ ਪਾਣੀ ਸੁੱਕੂਗਾ ਉਦੋਂ ਮੈਂ ਮਦਦ ਕਰੂੰਗਾ। ਅਜੇ ਤੱਕ ਕਿਸੇ ਦਾ ਨਾਂ ਤਾਂ ਆਇਆ ਨਹੀਂ ਸਾਹਮਣੇ। ਜਿਹੜੇ ਬੰਦਿਆਂ ਨੇ ਕੋਈ ਪਿੰਡ ਗੋਦ ਨਹੀਂ ਲਿਆ, ਕੁਛ ਨਹੀਂ ਕੀਤਾ, ਉਹ ਉੱਥੇ ਸੇਵਾ ਕਰਦੇ ਪਏ ਆ। ਬਹੁਤ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਹੈ, ਮੁਸਲਮਾਨ ਜਥੇਬੰਦੀਆਂ ਹੈ, ਉਹਨਾਂ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜੀ ਸੇਵਾ ਕੀਤੀ ਜਾ ਰਹੀ ਹੜ੍ਹ ਪੀੜਤਾਂ ਦੀ। ਤੇ ਪਰ ਜਿਹੜੇ ਸੋਸ਼ਲ ਮੀਡੀਆ ਤੇ ਆਪਣੀ ਟੌਰ ਬਣਾਉਂਦੇ ਪਏ ਆ, ਉਹ ਮਤਲਬ ਕਿ ਜਿਹੜੇ ਆ ਉਹ ਬੌੜੇ ਨਹੀਂ। ਤੇ ਇੱਕ ਦੋ ਗੱਲਾਂ ਹੋਰ ਕਰਨੀਆਂ ਸੀ ਵੀ ਇਹ ਪਿੰਡ ਗੋਦ ਲੈਣ ਦੀ ਗੱਲ ਤੋਂ ਹੀ ਗੱਲ ਕਰਨ ਲੱਗਾ। ਇੱਕ ਆ ਦੋ ਚਾਰ ਦਿਨ ਪਹਿਲੋਂ ਦੀ ਫਿਰੋਜ਼ਪੁਰ ਡਿਸਟ੍ਰਿਕਟ ਦੀ ਗੱਲ ਆ। ਇੱਕ ਹਸਪੀਟਲ ਨੇ ਕੋਈ ਪੇਸ਼ੈਂਟ ਸੀ ਜਿੱਧਰ ਹੜ੍ਹ ਆਇਆ ਸੀ ਉਸ ਸਾਈਡ ਦੇ, ਉਹਨਾਂ ਦਾ ਕਹਿਤਾ ਭਾਈ ਵੀ ਮੈਂ ਤੁਹਾਡਾ ਇਲਾਜ ਫ੍ਰੀ ਕਰ ਦੂੰਗਾ। ਉਹ ਇਲਾਜ ਫ੍ਰੀ ਦੀ ਗੱਲ ਹੋ ਗਈ। ਉੱਥੇ ਕਿਸੇ ਬੰਦੇ ਨੇ ਸੁਣ ਲਿਆ ਵੀ ਇਹਨਾਂ ਬੱਚਿਆਂ ਦਾ ਜਿਹੜਾ ਕਿ ਮੁੰਡਿਆਂ ਦਾ ਜੋ ਵੀ ਪੇਸ਼ੈਂਟ ਹੈ ਉਹਨਾਂ ਦਾ ਇਲਾਜ ਫ੍ਰੀ ਹੋਣਾ ਹੈ। ਉਹਨੇ ਜਾ ਕੇ ਵੀਡੀਓ ਪਾਤੀ ਵੀ ਭਾਈ ਇਹਨਾਂ ਬੱਚਿਆਂ ਦਾ ਇਲਾਜ ਜਿਹੜਾ ਹੈ, ਮੁੰਡਿਆਂ ਦਾ ਇਲਾਜ ਮੈਂ ਆਪ ਖੁਦ ਕਰਵਾ ਰਿਹਾ ਹਾਂ। ਉਹਦਾ ਕਾਰਨ ਕੀ ਹੋ ਗਿਆ, ਜਦੋਂ ਉਹਨੇ ਵੀਡੀਓ ਪਾਈ ਮਤਲਬ ਕਿ ਮੈਨੂੰ ਫੰਡ ਦਿਓ ਵੀ ਮੈਂ ਇਲਾਜ ਕਰਵਾਉਂਗਾ, ਤੇ ਫਿਰ ਉਹ ਹਸਪੀਟਲ ਵਾਲਿਆਂ ਨੇ ਉਸ ਬੰਦੇ ਨੂੰ ਫੋਨ ਕਰ ਲਿਆ, ਬਈ ਜੇ ਤਾਂ ਤੂੰ ਵੀਡੀਓ ਪਾ ਕੇ ਕਹਿ ਰਿਹਾ ਵੀ ਇਲਾਜ ਮੈਂ ਕਰਵਾ ਰਿਹਾ, ਤੇ ਤੂੰ ਵੀ ਜਿੰਨੇ ਇਲਾਜ ਤੇ ਪੈਸੇ ਲੱਗਦੇ ਸਾਨੂੰ ਪੈਸੇ ਦੇ- ਦੇ ਦੇ। ਮੁੜ ਕੇ ਜਵਾਬ ਕੋਈ ਨਾ। ਤੇ ਇਸੇ ਤਰ੍ਹਾਂ ਹੀ ਹੁਣ ਕਲਾਕਾਰਾਂ ਦੀ ਗੱਲ ਹੈ, ਜੇ ਕਲਾਕਾਰਾਂ ਤੇ ਮੁੜ ਕੇ ਬੋਲੀਦਾ ਹੈ, ਤੇ ਇਹਨਾਂ ਨੂੰ ਗੁੱਸਾ ਬਹੁਤ ਲੱਗਦਾ। ਹੁਣ ਕਿਸੇ ਕਲਾਕਾਰ ਦਾ ਨਾਂ ਲੈ ਕੇ ਪਾਤੀ ਵੀਡੀਓ ਵੀ ਆਹ ਕਲਾਕਾਰ ਨੇ ਐ ਪਹਿਲੋਂ ਇਸ ਤਰ੍ਹਾਂ ਇਸ ਤਰ੍ਹਾਂ ਦਾਅਵੇ ਕੀਤੇ ਸੋਸ਼ਲ ਮੀਡੀਆ ਤੇ, ਫੋਕੇ ਵਿਊ ਲਏ ਆ, ਆਪਦੀ ਸ਼ੋਹਰਤ ਖੱਟੀ ਆ, ਤੇ ਬਹੁਤ ਸਾਰੇ ਬੰਦਿਆਂ ਨੂੰ ਗੁੱਸਾ ਲੱਗਣਾ। ਇੱਕ ਵਾਰ ਮੈਂ ਗੁਰਦਾਸ ਮਾਨ ਸਾਹਿਬ ਤੇ ਇੱਕ ਵੀਡੀਓ ਪਾ ਬੈਠਾ, ਹਾਲਾਂਕਿ ਮਾਨ ਸਾਹਿਬ ਦੇ ਹੱਕ ਦੇ ਵਿੱਚ ਵੀਡੀਓ ਪਾਈ। ਮੈਂ ਪਹਿਲਾ ਬੰਦਾ ਸੀ ਜਿਹੜਾ ਹੱਕ ਦੇ ਵਿੱਚ ਬੋਲਿਆ, ਬਾਹਲੇ ਤਾਂ ਉਸ ਟਾਈਮ ਤੇ ਖਿਲਾਫ ਬੋਲਦੇ ਪਏ ਸੀ। ਤੇ ਇੰਨਾ ਮ- ਵੀ ਇਹਨਾਂ ਦਾ ਮੇਦਾ ਨਹੀਂ ਹੈਗਾ ਵੀ ਦੋ ਮਿੰਟ ਟਾਈਮ ਕੱਢ ਕੇ ਜਾਂ ਚਾਰ ਮਿੰਟ ਟਾਈਮ ਕੱਢ ਕੇ, ਉਹ ਸਾਢੇ ਕੁ ਤਿੰਨਾਂ ਮਿੰਟਾਂ ਦੀ ਵੀਡੀਓ ਸੀ ਸ਼ਾਇਦ, ਸਾਢੇ ਤਿੰਨ ਮਿੰਟ ਵੀਡੀਓ ਨਹੀਂ ਵੇਖੀ ਗਈ ਸਾਰੀ ਮਾਨ ਸਾਹਿਬ ਤੋਂ। ਤੇ ਮਾਨ ਸਾਹਿਬ ਨੇ ਜਾ ਕੇ ਚੱਜ ਦਾ ਵਿਚਾਰ ਪ੍ਰੋਗਰਾਮ ਚੱਲਦਾ ਪਿਆ ਸੀ ਟਹਿਣਾ ਸਾਹਿਬ ਵਾਲਾ, ਤੇ ਉਹਦੇ ਵਿੱਚ ਵੀ ਮੇਰਾ ਨਾਂ ਤਾਂ ਉਹਨਾਂ ਨੂੰ ਨਹੀਂ ਪਤਾ, ਮੇਰੇ ਖਿਲਾਫ ਬੋਲਤਾ ਵੀ ਇਸ ਤਰ੍ਹਾਂ ਫਲਾਣਾ ਬੰਦਾ ਬੈਠਾ ਹੈ, ਉਹ ਕਹਿੰਦਾ ਵੀ ਇਹਨੇ ਗੁਰਦਾਸ ਮਾਨ ਨੇ ਕਿਹੜੇ ਗਾਣੇ ਗਾਏ ਆ, ਫਲਾਣ ਟਿਮਕਾ, ਇਸ ਤਰ੍ਹਾਂ ਕਰਕੇ ਉਹਨਾਂ ਬੋਲਿਆ।
ਵੀ ਮੈਂ ਜਦੋਂ ਵੀਡੀਓ ਦੇਖੀ, ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਤੇ ਮੇਰੇ ਦਿਲ ਨੂੰ ਬੜਾ ਦੁੱਖ ਆਇਆ। ਮੈਂ ਕਿਹਾ ਵੀ ਮਾਨ ਸਾਹਿਬ ਦੇ ਤਾਂ ਹੱਕ 'ਚ ਬੋਲਿਆ, ਇਹ ਦੋ ਮਿੰਟ ਦੀ ਸਾਰੀ ਵੀਡੀਓ ਵੇਖ ਲੈਂਦੀ ਤੇ ਗੱਲ ਦੁੱਧ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀ। ਉਹ ਜੀ ਉਹ ਤਾਂ ਗੱਲ ਗਈ ਗਈ ਜਿਹੜੀ ਹੈਗੀ ਸੀ, ਤੇ ਉਸ ਤੋਂ ਬਾਅਦ ਇੰਨੀਆਂ ਟੱਟੀਆਂ ਲੱਗ ਗਈਆਂ ਵੀ ਉਹ ਮਤਲਬ ਵੀਡੀਓ ਜਿਹੜੀ ਸੀ ਫੇਸਬੁੱਕ ਤੋਂ ਜਿੱਥੇ ਜਿੱਥੇ ਮੈਂ ਪਾਈ ਸੀ ਉੱਥੋਂ ਡਿਲੀਟ ਕਰਵਾਈ, ਉਹ ਪਤਾ ਨਹੀਂ ਕਿਸ ਤਰ੍ਹਾਂ ਕਰਵਾਈ। ਤੇ ਇਸ ਕਰਕੇ ਮੈਂ ਕਲਾਕਾਰਾਂ ਨੂੰ ਵੀ ਕਹਿਣਾ ਬਾਈ ਜੀ, ਆਪਣੇ ਆਪਣੇ ਨਾਮ ਜਨਤਕ ਕਰੋ, ਨਹੀਂ ਤੇ ਮੁੜ ਕੇ ਫੇਰ ਮੇਰੀਆਂ ਵੀਡੀਓ ਡਿਲੀਟ ਕਰਾਉਂਦੇ ਫਿਰੋਗੇ ਵੀ ਮਤਲਬ ਕੀ ਇਹ ਸਾਡੇ ਖਿਲਾਫ ਬੰਦਾ ਬੋਲਦਾ। ਤੇ ਫਿਰ ਜੇ ਮੰਨ ਲਓ ਝੂਠ ਮਾਰ ਕੇ ਵਿਊ ਲੈਣੇ ਆ, ਫਿਰ ਤਾਂ ਬੰਦੇ ਬੋਲਣਗੇ। ਧੰਨਵਾਦ ਜੀ।